ਤੁਸੀਂ ਦੇਖਿਆ, ਪ੍ਰਧਾਨ ਮੰਤਰੀ ਸਾਹਿਬ, ਸਾਡੇ ਵੀ ਪ੍ਰਧਾਨ ਮੰਤਰੀ ਨੇ, ਸਾਰੇ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਉਹਨਾਂ ਨੇ ਹੁਣ ਪਿਛਲੇ ਦੋ ਦਿਨਾਂ ਤੋਂ, ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਪਹਿਲੇ ਗੇੜ ਦੇ ਵਿੱਚ, ਉਹਨੂੰ ਪਤਾ ਲੱਗ ਗਿਆ ਕਿ ਲੋਕ ਬਦਲ ਗਏ। ਪਹਿਲੇ ਗੇੜ ਦੀਆਂ ਇੱਕ ਸੌ ਦੋ ਸੀਟਾਂ ਚੋਂ ਸੱਠ ਤੋਂ ਪੈਂਹਠ ਸੀਟਾਂ ਇੰਡੀਆ ਗਠਬੰਧਨ ਨੂੰ ਆ ਰਹੀਆਂ ਨੇ, ਪਤਾ ਲੱਗ ਗਿਆ ਉਹਨਾਂ ਨੂੰ। ਇਹ ਪਤਾ ਲੱਗ ਗਿਆ ਤਾਂ ਉਹਨਾਂ ਨੇ ਟੋਨ ਬਦਲ ਲਈ ਤੇ ਉਹ ਕੀ ਕਰ ਰਿਹਾ? ਨਫ਼ਰਤ ਦੀ ਰਾਜਨੀਤੀ ਕਰ ਰਿਹਾ। ਦਸ ਸਾਲ ਪ੍ਰਧਾਨ ਮੰਤਰੀ ਰਿਹਾ ਹੋਵੇ ਬੰਦਾ ਔਰ ਸਾਹਮਣੇ ਵਿਪਕਸ਼ ਘੱਟ ਵੱਧੀ ਨਜ਼ਰ ਆਵੇ ਜਾਂ ਵਿਪਕਸ਼ ਨੂੰ ਫੜ ਕੇ ਜੇਲ੍ਹ ਅੰਦਰ ਕਰ ਦੋ, ਤੇ ਤੁਹਾਨੂੰ ਕੰਮ ਕਰਨ ਦੀ ਖੁੱਲ੍ਹ ਹੋਵੇ, ਦੇਸ਼ 'ਚ ਜੋ ਮਰਜ਼ੀ ਕੰਮ ਕਰਨਾ ਹੈ, ਤੇ ਦਸ ਸਾਲਾਂ ਬਾਅਦ ਵੀ ਤੁਸੀਂ ਮੰਗਲ ਸੂਤਰ ਦੇ ਨਾਂ ਤੇ ਵੋਟਾਂ ਮੰਗੋਗੇ, ਇਹ ਸ਼ਰਮ ਦੀ ਗੱਲ ਹੈ, ਇਹ ਗਲਤ ਗੱਲ ਹੈ। ਕੰਮ ਗਿਣਾਓ ਨਾ ਆਪਣੇ, ਹਸਪਤਾਲ ਦੱਸ ਦੋ ਕਿੰਨੇ ਬਣਾਏ, ਨੌਕਰੀਆਂ ਦੱਸ ਦੋ। ਦੋ ਕਰੋੜ ਨੌਕਰੀਆਂ ਹਰ ਸਾਲ ਕਹਿੰਦੇ ਸੀ, ਪੰਦਰਾਂ ਪੰਦਰਾਂ ਲੱਖ ਰੁਪਇਆ ਆ ਗਿਆ ਖਾਤੇ 'ਚ? ਕਿਹੜੀਆਂ ਗਰੰਟੀਆਂ ਦਿੰਦੇ ਫਿਰਦੇ ਆ ਇਹ? ਸੋ ਇਸ ਕਰਕੇ ਆਪਾਂ ਦੇਸ਼ ਨੂੰ ਬਚਾਉਣਾ ਹੈ, ਭੀਮ ਰਾਓ ਅੰਬੇਦਕਰ ਜੀ, ਬਾਬਾ ਸਾਹਿਬ ਦਾ ਲਿਖਿਆ ਹੋਇਆ ਸੰਵਿਧਾਨ ਬਚਾਉਣਾ ਹੈ। ਇਹ ਕਹੀ ਜਾਂਦੇ ਆ ਬਾਰ-ਬਾਰ, ਇੱਕ ਵਾਰੀ ਸਾਨੂੰ ਪੌਣੇ ਚਾਰ ਸੌ ਸੀਟਾਂ ਦੇ ਦਿਓ, ਅਸੀਂ ਸੰਵਿਧਾਨ ਬਦਲ ਦਿਆਂਗੇ। ਬਾਬਾ ਸਾਹਿਬ ਦਾ ਲਿਖਿਆ ਹੋਇਆ ਸੰਵਿਧਾਨ ਬਦਲ ਦੇਣਗੇ? ਉਹ ਤੋਂ ਬਾਅਦ ਇਹ ਵੋਟਾਂ ਨਹੀਂ ਪੈਣ ਦੇਣਗੇ। ਇਸ ਕਰਕੇ ਬਹੁਤ ਚਿੰਤਾ ਵਾਲੀ, ਇਹ ਚਿੰਤਾ ਵਾਲੀ ਚੋਣ ਹੈ। ਇਹ ਇਹ ਵੋਟਾਂ ਜਿਹੜੀਆਂ ਨੇ ਚਿੰਤਾ, ਸੀਰੀਅਸ, ਗੰਭੀਰਤਾ ਵਾਲੀਆਂ ਨੇ। ਦੇਸ਼ ਬਚਾਉਣ ਵਾਸਤੇ ਇੱਕ ਸੌ ਚਾਲੀ ਕਰੋੜ ਲੋਕਾਂ ਨੂੰ ਬਾਹਰ ਨਿਕਲਣਾ ਪਊਗਾ, ਨਹੀਂ ਤਾਂ ਤਾਨਾਸ਼ਾਹੀ ਹੋ ਜੂਗੀ ਇੱਥੇ। ਜਿਹਨੂੰ ਮਰਜ਼ੀ ਚੱਕ ਕੇ ਅੰਦਰ ਕਰ ਦੋ। ਅਰਵਿੰਦ ਕੇਜਰੀਵਾਲ ਜੀ ਨੂੰ ਪਤਾ ਨਹੀਂ ਕਿਹੜਾ ਦੋਸ਼ ਲਾ ਕੇ ਚੱਕ ਕੇ ਅੰਦਰ ਕਰਤਾ, ਕੋਈ ਸੁਣਵਾਈ ਨਹੀਂ। ਜਿੱਥੇ ਜਾਂਦੇ ਹੋ ਚਾ ਉਹਨੂੰ ਸੰਜੇ ਸਿੰਘ ਨੂੰ ਅੰਦਰ ਕਰਤਾ, ਮਨੀਸ਼ ਸਿਸੋਦੀਆ ਨੂੰ ਅੰਦਰ ਕਰਤਾ। ਮੈਨੂੰ ਮੈਨੂੰ ਗਵਰਨਰ ਤੰਗ ਕਰੀ ਜਾਂਦਾ ਰਹਿੰਦਾ, ਆ ਨਹੀਂ ਕਰ ਸਕਦਾ ਤੂੰ, ਆ ਨਹੀਂ ਕਰ ਸਕਦਾ। ਇਹ ਕਦੇ ਯੂਪੀ ਦੇ ਗਵਰਨਰ ਨੇ ਯੋਗੀ ਨੂੰ ਕਿਉਂ ਨਹੀਂ ਚਿੱਠੀ ਲਿਖੀ? ਕਦੇ ਗੁਜਰਾਤ ਦੇ ਗਵਰਨਰ ਨੇ ਗੁਜਰਾਤ ਦੇ ਮੁੱਖ ਮੰਤਰੀ ਨੂੰ ਕਿਉਂ ਨਹੀਂ ਚਿੱਠੀ ਲਿਖੀ? ਇਹ ਸਿਰਫ ਚਿੱਠੀਆਂ ਭਗਵੰਤ ਮਾਨ ਨੂੰ, ਮਮਤਾ ਬੈਨਰਜੀ ਨੂੰ ਜਾਂ ਫਿਰ ਸਟਾਲਿਨ ਨੂੰ ਜਾਂ ਵਿਜੇਨ ਨੂੰ। ਇਹ ਇੱਕ ਪਾਸੜ ਕੰਮ ਹੈ।